ਵਾਹਿਗੁਰੂ ਜੀ ਕੀ ਫਤਿਹ।
ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਪਲ ਪਲ ਤੇਨੁੰ ਠਗਣਾ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਪਲ ਪਲ ਤੇਨੁੰ ਠਗਣਾ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਮਨ ਤੂੰ ਜੋਤ ਸਰੂਪ ਹੈ, ਮਨ ਤੂੰ ਜੋਤ ਸਰੂਪ ਹੈ।
ਆਪਣਾ ਮੂਲ ਪਛਾਣ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਪਲ ਪਲ ਤੇਨੁੰ ਠਗਣਾ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਪਲ ਪਲ ਤੇਨੁੰ ਠਗਣਾ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਪਲ ਪਲ ਤੇਨੁੰ ਠਗਣਾ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ।
ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ।
ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ।
ਮਨ ਹਰ ਜੀ ਤੇਰੇ ਨਾਲ ਹੈ, ਮਨ ਹਰ ਜੀ ਤੇਰੇ ਨਾਲ ਹੈ।
ਗੁਰਮਤੀ ਰੰਗ ਮਾਣ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਇਸ ਪਲ ਪਲ ਤੇਨੁੰ ਠਗਣਾ, ਇਸ ਮਨ ਦੇ ਆਖੇ ਨਾ ਲੱਗਣਾ, ਇਸ ਮਨ ਦੇ ਆਖੇ ਨਾ ਲੱਗਣਾ।
ਮੂਲ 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 ਪਛਾਣ ਤਾਂ ਸੁਹਜਾਨ ਹੁਣ ਪਰਦੇ।